ਮੰਮਾ ਨੇ ਅੱਜ ਬਣਾਇਆ ਮੂਲੀ ਵਾਲੇ ਪਰੌਂਠੇ।
ਇੱਕ ਮਿੰਟ ਖੜ ਜਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet Punjabi Vlogs ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਬੁੱਧਵਾਰ ਦਾ, ਬੁੱਧਵਾਰ ਦੀ ਸਵੇਰ ਹੈ। ਸਵੇਰ ਦਾ ਕੰਮ ਕੰਪਲੀਟ ਹੋ ਚੁੱਕਿਆ। ਅੱਜ ਬਹੁਤ ਸੋਹਣੀ ਧੁੱਪ ਨਿਕਲੀ ਹੈ ਸਵੇਰੇ ਸਵੇਰੇ, ਤੇ ਮਤਲਬ ਕਿ ਸਾਡੇ ਲਈ ਤਾਂ ਹਾਊਸ ਵਾਈਫ ਹੈ ਜਿਹੜੇ ਘਰਾਂ 'ਚ ਦੇਖਣਾ ਵੀ ਕੱਪੜੇ ਲੀੜੇ ਧੋਣੇ ਆ, ਉਹਨਾਂ ਲਈ ਤਾਂ ਧੁੱਪ ਦਾ ਬਹੁਤ ਜ਼ਿਆਦਾ ਵੇਟ ਸੀਗੀ ਕਈ ਦਿਨ ਤੋਂ, ਕਿਉਂਕਿ ਕਈ ਦਿਨ ਦਾ ਜਿਹੜੇ ਧੁੱਪ ਹੋ ਨਹੀਂ ਤੀ ਰਹੀ, ਬੱਦਲ ਜੇ ਹੋਏ ਵੇ ਤੇ ਬਹੁਤ ਜ਼ਿਆਦਾ ਤੇ ਦਲਿੱਦਰ ਜਿਹਾ ਪਿਆ ਹੋਇਆ। ਤਾਂ ਮਤਲਬ ਕਿ ਜਿਹੜੀ ਸਾਡੀ ਲਾਈਫ ਹੈ ਨਾ ਵੀ ਉਹ ਧੁੱਪ ਤੇ ਛਾਂ ਤੇ ਸਾਰੇ ਕਾਸੀ ਤੇ ਨਿਰਭਰ ਕਰਦੀ ਹੈ ਇੱਕ ਹਾਊਸ ਵਾਈਫ ਦੀ ਜਿਹੜੀ ਲਾਈਫ ਹੈ, ਕਿਉਂਕਿ ਉਹਦੇ ਜਿਹੜੇ ਕੰਮ ਹੈ ਧੁੱਪ ਨੂੰ ਦੇਖ ਕੇ, ਛਾਂ ਨੂੰ ਦੇਖ ਕੇ, ਇਹੀ ਚੀਜ਼ਾਂ ਨੂੰ ਦੇਖ ਕੇ ਹੁੰਦੇ ਆ। ਥੋੜ੍ਹੀ ਧੁੱਪ ਤੇ, ਕਿਉਂਕਿ ਜੇ ਅਸੀਂ ਥੋੜ੍ਹੀ ਧੁੱਪ ਤੇਜ਼ ਨਿਕਲੂਗੀ ਤਾਂ ਅਸੀਂ ਕੱਪੜਿਆਂ ਨੂੰ ਮਸ਼ੀਨ ਲਾਉਣੀ ਹੁੰਦੀ ਹੈ ਤਾਂ ਕਿ ਕੱਪੜੇ ਸੁੱਕ ਸਕੇ, ਅਤੇ ਜੇ ਫੈਮਿਲੀ ਘਰ 'ਚ ਆ ਗਈ ਤਾਂ ਅਸੀਂ ਖਾਣਾ ਬਣਾਉਣਾ ਹੁੰਦਾ ਕਿ ਫੈਮਿਲੀ ਗਰਮ ਗਰਮ ਖਾਣਾ ਖਾ ਸਕੇ। ਮਤਲਬ ਕਿ ਆਪਣੇ ਲਈ ਤਾਂ ਕੁਛ ਸੋਚੀਦਾ ਹੀ ਨਹੀਂ ਵੀ ਜੋ ਵੀ ਹੈਗਾ ਫੈਮਿਲੀ ਲਈ, ਫੈਮਿਲੀ ਲਈ, ਫੈਮਿਲੀ ਨੂੰ ਕਿਆ ਚੰਗਾ ਲੱਗਦਾ, ਬੱਚਿਆਂ ਨੂੰ ਕਿਆ ਚੰਗਾ ਲੱਗਦਾ, ਕਿਸ ਹਿਸਾਬ ਨਾਲ ਸਾਡੀ ਫੈਮਿਲੀ ਖੁਸ਼ ਹੋਊਗੀ, ਬੱਚੇ ਕਿਸ ਤਰ੍ਹਾਂ ਖੁਸ਼ ਹੋਣਗੇ, ਬੱਚੇ ਕਿੱਦਾਂ ਹੈਲਦੀ ਰਹੂੰਗੇ। ਇਹ ਸਾਰੀਆਂ ਚੀਜ਼ਾਂ ਇੱਕ ਹਾਊਸ ਵਾਈਫ ਦੇ ਮਾਇੰਡ 'ਤੇ ਜਿਹੜੀਆਂ ਹਮੇਸ਼ਾ ਰਹਿੰਦੀਆਂ ਇਹ ਚੀਜ਼ਾਂ। ਮਤਲਬ ਕਿ ਇਹਦੇ ਇਹਨੂੰ ਦੇਖ ਕੇ ਹੀ ਉਹਦੇ ਸਾਰੇ ਜਿਹੜੇ ਫੈਸਲੇ ਆ ਉਹ ਹੁੰਦੇ ਆ। ਆਪਣੀ ਲਾਈਫ ਦਾ ਉਹਦਾ ਕੋਈ ਫੈਸਲਾ ਨਹੀਂ ਹੁੰਦਾ, ਆਪਣੀ ਲਾਈਫ ਲਈ ਉਹ ਕੁਛ ਨਹੀਂ ਕਰਦੀ। ਕੁਛ ਕੁ ਲੇਡੀ ਜਿਹੜੀਆਂ ਬਿਲਕੁਲ ਮਤਲਬ ਕਿ ਆਪਣੇ ਲਈ ਨਹੀਂ ਜੀ ਪਾਉਂਦੀਆਂ। ਤੇ ਸਾਡੀ ਲੇਡੀਜ਼ ਦੀ ਲਾਈਫ ਕਿਆ ਹੈ, ਸਾਰਾ ਦਿਨ ਬੱਚਿਆਂ ਦੇ ਇਰਦ ਗਿਰਦ, ਹਸਬੈਂਡ ਦੇ ਇਰਦ ਗਿਰਦ, ਸਹੁਰਿਆਂ, ਆਪਣੇ ਸੱਸ ਸਹੁਰੇ ਦੇ ਇਰਦ ਗਿਰਦ ਹੀ ਘੁੰਮਦੀ ਰਹਿੰਦੀ ਹੈ। ਰਿਸ਼ਤਿਆਂ ਨੂੰ ਬਚਾਉਣ 'ਚ ਲੱਗੇ ਰਹਿੰਦੇ ਆ ਅਸੀਂ ਅਤੇ ਉਹਨਾਂ ਨੂੰ ਨਿਭਾਉਣ 'ਚ ਲੱਗੇ ਰਹਿੰਦੇ, ਆਪਣੇ ਲਈ ਬਿਲਕੁਲ ਵੀ ਟਾਈਮ ਨਹੀਂ ਕੱਢ ਪਾਉਂਦੇ। ਮੈਂ ਵੀ ਪਿਛਲੇ ਇੰਨੇ ਸਾਲ ਇੱਦਾਂ ਹੀ ਕੱਢਤੇ, ਬਿਲਕੁਲ ਵੀ ਟਾਈਮ ਆਪਣੇ ਲਈ ਨਾ ਮਿਲਿਆ, ਨਾ ਕੱਢਣ ਦੀ ਕੋਸ਼ਿਸ਼ ਕਰੀ ਹੈ। ਪਰ ਹੁਣ ਜਾ ਕੇ ਪਤਾ ਲੱਗਿਆ ਵੀ ਜਿਹੜਾ ਯੋਗ ਹੈ ਨਾ, ਉਹ ਸਾਡੀ ਮਤਲਬ ਕਿ ਸਰੀਰ ਲਈ ਤਾਂ ਉਹਦੇ ਬੈਨੀਫਿਟ ਹੈਗੇ ਹੀ ਹੈ ਯੋਗ ਦੇ, ਪਰ ਜਿਹੜੀ ਸਾਡੀ ਮੈਂਟਲ ਹੈਲਥ ਹੈ ਨਾ, ਉਹਦੇ ਲਈ ਬਹੁਤ ਜ਼ਿਆਦਾ ਜਿਹੜਾ ਹੈਲਪਫੁਲ ਹੈ ਇਹ ਸਾਡੇ ਯੋਗ। ਇਸ ਲਈ ਮੈਂ ਤਾਂ ਸਾਰਿਆਂ ਨੂੰ ਸਲਾਹ ਦਊਂਗੀ ਵੀ ਤੁਸੀਂ ਜ਼ਰੂਰ ਜੇ ਤੁਹਾਡੇ ਨੇੜੇ ਤੇੜੇ ਇਰਦ ਗਿਰਦ ਯੋਗ ਹੁੰਦਾ ਜਾਂ ਯੋਗਾ ਕਲਾਸਾਂ ਹੁੰਦੀਆਂ ਜਾਂ ਤੁਸੀਂ ਘਰ 'ਚ ਹੀ ਯੋਗਾ ਜ਼ਰੂਰ ਜੁਆਇਨ ਕਰੋ। ਹਰ ਲੇਡੀ, ਹਰ ਹਾਊਸ ਵਾਈਫ, ਮਤਲਬ ਕਿ ਜਿਹਨੂੰ ਲੱਗਦਾ ਨਾ ਵੀ ਉਹ ਬਹੁਤ ਜ਼ਿਆਦਾ ਬਿਜ਼ੀ, ਉਹਦੇ ਵਿੱਚੋਂ ਆਪਣੇ ਬਿਜ਼ੀ ਟਾਈਮ 'ਚੋਂ ਅੱਧਾ ਘੰਟਾ ਘੰਟਾ ਯੋਗ ਲਈ ਜ਼ਰੂਰ ਕੱਢੋ। ਮਤਲਬ ਕਿ ਸਾਨੂੰ ਤਾਂ ਪਤਾ ਹੀ ਨਹੀਂ ਤਾਂ ਹੁੰਦਾ ਵੀ ਇਹ ਜਿਹੜਾ ਯੋਗ ਹੈ, ਅਸੀਂ ਸੋਚਦੇ ਤੇ ਵੀ ਚੱਲ ਹਾਂ ਸਟ੍ਰੈਚਿੰਗ ਵਗੈਰਾ ਕਰੀ ਇਹੀ ਯੋਗ ਹੈ, ਪਰ ਇਹ ਯੋਗ ਨਹੀਂ ਹੈਗਾ ਜੀ। ਯੋਗ ਬਹੁਤ ਪਾਵਰਫੁੱਲ ਹੈਗਾ ਇਹ, ਜਿਹੜਾ ਸਾਡੇ ਬਾਡੀ ਲਈ ਤਾਂ ਹੈਗਾ, ਸਾਡੀ ਮੈਨ ਜਿਹੜੀ ਮੈਂਟਲ ਹੈਲਥ ਨਾ ਉਹਦੇ 'ਤੇ ਬਹੁਤ ਜ਼ਿਆਦਾ ਚੰਗਾ ਪ੍ਰਭਾਵ ਪਾਉਂਦਾ, ਬਹੁਤ ਜ਼ਿਆਦਾ ਵਧੀਆ ਲੱਗਦਾ ਸਾਨੂੰ। ਜਿਹੜੇ ਅਸੀਂ ਡਿਪਰੈਸ ਹੋ ਜਾਂਦੇ ਆ, ਛੋਟੀ ਛੋਟੀਆਂ ਗੱਲਾਂ 'ਤੇ ਬਾਅਦ ਅਸੀਂ ਰਿਐਕਟ ਕਰਦੇ ਆ, ਉਹ ਤੋਂ ਬਾਅਦ ਇਹ ਯੋਗ ਵਿੱਚ ਨਾ ਸਾਨੂੰ ਇਹ ਚੀਜ਼ਾਂ ਹੈਂਡਲ ਕਰਨਾ, ਫੈਮਿਲੀ ਹੈਂਡਲ ਕਰਨਾ, ਗੁੱਸਾ, ਪਿਆਰ, ਇਹ ਸਾਰੀਆਂ ਚੀਜ਼ਾਂ ਬੈਲੈਂਸ ਜਿਹੜਾ ਹੈ ਨਾ ਉਹ ਯੋਗ ਹੀ ਸਿਖਾਉਂਦਾ ਹੈ। ਇਸ ਲਈ ਸਾਨੂੰ ਹਰ ਇੱਕ ਇਨਸਾਨ ਨੂੰ ਆਪਣੀ ਲਾਈਫ 'ਚ ਯੋਗ ਜ਼ਰੂਰ ਕਰਨਾ ਚਾਹੀਦਾ ਹੈ। ਮੈਂ ਤਾਂ ਮਤਲਬ ਕਿ ਆਪਣੇ ਐਕਸਪੀਰੀਅੰਸ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਦੱਸਦੀ ਹੈ, ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਕੋਈ ਯੋਗ ਕਰਦਾ ਹੈ, ਕੋਈ ਸੈਰ ਕਰਦਾ ਹੈ, ਕੋਈ ਆਪਣਾ ਜਿੰਮ ਜਾਂਦਾ ਹੈ। ਹਰ ਇੱਕ ਦੇ ਅਲੱਗ-ਅਲੱਗ ਬੈਨੀਫਿਟ ਹੈ, ਪਰ ਮੈਂ ਜਿੰਮ ਵੀ ਕਰਿਆ ਹੈ ਪਹਿਲਾਂ, ਪਰ ਮੈਨੂੰ ਜਿਹੜਾ ਯੋਗ ਚੋਂ ਫਾਇਦਾ ਮਿਲਿਆ ਨਾ, ਮੈਨੂੰ ਜਿੰਮ ਚੋਂ ਨਹੀਂ ਮਿਲਿਆ। ਇੱਥੇ ਮੈਂ ਜਿੰਮ ਨੂੰ ਗਲਤ ਨਹੀਂ ਕਹਿੰਦੀ, ਪਰ ਮੈਨੂੰ ਆਪਣੇ ਪਰਸਨਲ ਐਕਸਪੀਰੀਅੰਸ ਨਾਲ ਦੱਸਦੀ ਵੀ ਮੈਨੂੰ ਯੋਗ ਦਾ ਬਹੁਤ ਜ਼ਿਆਦਾ ਫਾਇਦਾ ਲੱਗਦਾ, ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਯੋਗ ਕਰਨਾ।